ਸਾਰੇ ਮੁੰਡੇ ਦਾ ਨਾਮ ਬ੍ਰਦਰ ਮੇਰਾ ਸੋਤਾ ਉਹਦਾ ਨਾਮ ਸੁਰੇਂਦਰ ਸਿੰਘ ਸੰਨੋਖ ਸ਼ੰਗਰਾਜ ਸਿੰਘ ਹਾਂ ਹਾਂਜੀ ਉਹਨਾਂ ਦੀ ਵਾਈਫ ਨੂੰ ਉਹਨਾਂ ਦਾ ਸਾਂਡੂ ਤਰਨਜੀਤ ਸਿੰਘ ਜੋ ਪੁਲਿਸ ਮਲਾਜਮ ਉਹ 7 ਤਰੀਕ ਨੂੰ ਪਹਹਾ ਕੇ ਲੈ ਗਿਆ ਜੀ ਜੀ ਹਾਂਜੀ ਪਤਾ ਲੱਗਾ ਉਹਨਾਂ ਦਾ ਸਾਰੇ ਉਹ ਕਹਿੰਦੇ ਮੈਂ ਵਿਆਹ ਕਰਾਉਣਾ ਚਾਹੁੰਦਾ ਫਿਰ ਉਹਨੇ ਝੂਠੀ ਐਫ ਆਈ ਆਰ ਦਰਜ ਕਰਵਾਈ ਉਹਦੇ ਨਾਮ ਤੇ ਦਰਜ ਕਰਵਾਈ ਹੈ ਨਾਲ ਉਹਦਾ ਮੈਡੀਕਲ ਕਰਵਾਇਆ ਉਹਦੇ ਨਾਲ ਯਮ ਲਾਇਆ ਕਿ ਤੈਨੂੰ ਮਾਰਕ ਉੱਟ ਕੇ ਛੁੱਟ ਗਿਆ ਬਤਿਆਰੀ ਅੱਡੇ ਜੀ ਹਾਂ ਹਾਂਜੀ ਉਹਦੇ ਤੋਂ ਤੰਗ ਪਰੇਸ਼ਾਨ ਹੋ ਕੇ ਉਹਨਾਂ ਤੋਂ ਉਹਨਾਂ ਫਿਰ ਹਸ ਸੁਸਾਇਡ ਕੀਤਾ ਜੀ ਉਹਦੀ। ਕੋਈ ਨਾ ਕੋਈ ਉਹਦੀ ਸੁਣਵਾਈ ਹੋਈ ਹੈ ਕਿ ਥਾਣੇ 'ਚ ਥਾਣੇ 'ਚ ਉਹਨੇ ਅਪਲੀਕੇਸ਼ਨ ਦਿੱਤੀ ਹੈਗੀ ਹੈ ਜੀ ਇਹਦੀ ਨਾ ਅਗਰ ਥਾਣੇ 'ਚ। ਅੱਛਾ। ਹਾਂ ਜੀ ਉੱਥੇ ਵੀ ਕੋਈ ਸੁਣਵਾਈ ਇਹਦੀ ਹੋਈ। ਪਥਾਨ ਕੋਟ ਲਗਭਗ ਕਰਦੇ ਜੀ ਪਥਾਨ ਕੋਟ। ਨਹੀਂ ਨਹੀਂ ਜੀ ਆਰ ਪੀਜਾ ਜੀ। ਜੀ ਆਰ ਪੀਜਾ ਨਾ ਪੋਸਟ ਜੀ ਆਰ ਪੀਜਾ ਹਾਂ ਜੀ। ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਤੁਸੀਆਂ ਨੂੰ ਵੱਧ ਵੱਧ ਜ਼ੋਰ ਬਣਾਉਣਾ ਫੜ ਕੇ ਸਜ਼ਾ ਦਿੱਤੀ ਜਾਵੇ। ਕਿੰਨੇ ਬੱਚੇ ਸੀ ਇਹਨਾਂ ਵਿੱਚ? ਇਹਨਾਂ ਦਾ ਇੱਕ ਬੇਟਾ ਜੀ 9 ਸਾਲ ਦਾ। ਹਾਂ ਜੀ। ਹਾਂ। ਗੱਲਬਾਤ ਇਹ ਹੋਈ ਆ ਕਿ 13 ਤਰੀਕ ਨੂੰ ਇਹਨਾਂ ਨੇ ਕੋਈ ਇਹਨਾਂ ਦੀ ਜਿਹੜੀ ਵਾਈਫ ਸੀਗੀ ਰਾਜਵੀਰ ਕੌਰ ਉਹਨਾਂ ਕੋਈ ਘਰੋਂ ਦੱਸੇ ਪਿੱਛੇ ਬਿਨਾ ਜਿਹੜੀ ਅੱਗੇ ਪਿੱਛੇ ਹੋ ਗਈ ਆ 2-4 ਦਿਨ ਲੱਭਦੇ ਰਹੇ ਆ ਤੇ ਬਾਅਦ ਚ ਇਹਨਾਂ ਨੂੰ ਕੋਈ ਅਧਾਨ ਸਖਾਵੀ ਘਟਨਾ ਅਚਨਚੇਤ ਵਾਪਰੀ ਜਿੱਥੋਂ ਇਹਨਾਂ ਨੇ ਜਿਹੜੀ ਦਵਾਈ ਲੈ ਕੇ ਜ਼ਹਿਰੀਲੀ ਹੋਈ ਤੇ ਉਹ ਖਾਲੀ ਆ ਤੇ ਇਹਨਾਂ ਦੇ ਬਿਆਨ ਮੁਤਾਬਕ ਜਿਹੜਾ ਇਹਨਾਂ ਦਵਾਈ ਜਿਹੜੀ ਉਥੇ ਚੰਗੀ ਮੋਰ ਤੇ ਤੀਨਾਂ ਨਗਰ ਖਾਦੀ ਆ ਤੇ ਬਾਕੀ ਇਹ ਜੇਰੇ ਲਾ ਸੀਗੇ चौहान ਹਸਪੀਟਲ ਇਹ ਜਿਹੜੇ ਇਲਾਜ ਇਹਨਾਂ ਦੀ ਅੱਜ ਸਵੇਰੇ ਕੋਈ 6 ਵਜੇ ਜਿਹੜੀ ਆ ਮੌਤ ਹੋ ਗਈ ਆ ਤੇ ਮੌਤ ਹੋਣ ਤੋਂ ਬਾਅਦ ਜਿਹੜੀ ਆ ਪੁਲਿਸ ਕਾਰਵਾਈ ਕਰਕੇ ਤੇ ਡੈਡ ਬੋਡੀ ਜਿਹੜੀ ਆ ਉਹ ਅੰਤਮ ਪੋਸਮਾਰਟਮ ਲਈ ਜਿਹੜੀ ਆ ਉਹ ਹਾਂ ਜੀ ਉਹ ਕੰਪਲੇਂਟ ਲਖਾਈ ਆ ਉਹਦੇ ਰਿਗਾਰਡਿੰਗ ਜਿਹੜੇ ਬਿਆਨ ਮੁਤਾਬਕ ਜਿਹੜੀ ਐਫ ਆਈ ਆਰ ਦਰਜ ਹੋ ਗਈ ਆ ਮਕਦਮਾ ਤੇ ਉਹਦੀ ਜਿਹੜੀ ਆ ਤਤਤੀਸ਼ ਫਰਦਰ ਜਿਹੜੀ ਆ ਕਰ ਰਹੇ ਆ ਜੋ ਵੀ ਹਾਲਾਤ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਕੀਤੀ ਦੀ ਦੀ ਹੀ ਮੇਰੇ ਭੈਣ ਹੀ ਮੇਰੀ ਤੇ ਜਿਹੜੇ ਡੈਥ ਹੋਈ ਹੈ ਮੇਰੇ ਭਾਈ ਆਏ ਸਭ ਤੋਂ ਛੋਟੇ ਹੀ ਜੀ ਇਹਨਾਂ ਨੂੰ 1.5-2 ਮਹੀਨੇ ਤੋਂ ਧਮਕੀਆਂ ਦੇ ਰਿਹਾ ਇੱਕ ਮੈਂ ਉਹਨੂੰ ਛੱਡਣਾ ਨਹੀਂ ਮੈਂ ਮਾਰ ਦੇਣਾ ਉਹਨੂੰ ਇੰਨੇ ਜੀ ਇਹੀ ਕੰਮ ਕੀਤਾ ਜੀ ਇਹਦੇ ਤੋਂ ਦੁਖੀ ਹੋ ਕੇ ਜੀ ਮੇਰੇ ਭਾਜੀ ਨੇ ਹੱਥ ਮੱਤਿਆ ਕਰ ਲਈ ਜੀ ਇਹ ਬਹੁਤ ਹੀ ਗੰਦਾ ਬੰਦਾ ਜੇ ਕਮੀਨਾ ਵਾਏ ਇੰਨੇ ਮੇਰੀ ਭੈਣ ਦੀ 6-7 ਮਹੀਨੇ ਹੋ ਗਏ ਪਹਿਲੀ ਭੈਣ ਵੀ ਉਹਨੂੰ ਇਹ ਵੀ ਸ਼ੱਕ ਆ ਕਿ ਇੰਨੇ ਪਹਿਲੀ ਭੈਣ ਦਾ ਵੀ ਇੰਨੇ ਨਹੀਂ ਮਾਰਿਆ ਵਾ ਉਹਨੂੰ ਪੰਜਾਬ ਉਸ ਜੀ ਆ ਜੀ ਇਹ ਤਾਂ ਹੀ ਇਮਾਨ ਕਰਦਾ ਵਾ ਕਿ ਮੈਨੂੰ ਇੰਨਾ ਕੁਝ ਨਹੀਂ ਕਰਨਾ ਮੈਂ ਪੁਲਿਸ ਵਿੱਚ मेरा क्वेश्चन विचार ਸਕਦੇ ਆ ਇੱਕ ਬੇਟਾ ਸੀਗਾ 9 ਸਾਲ ਦਾ ਜੀ ਸਾਡੀ ਭੈਣ ਦੀ 7 7 ਤਰੀਕ ਤੋਂ ਗਾਇਬ ਸੀਗੀ ਅਸੀਂ ਬੜੀ ਭਾਲ ਕੀਤੀ ਜੀ ਇਹਦੇ ਕੋਲ ਜਦੋਂ ਮੇਰੇ ਭਾਜੀ ਗਏ ਆ ਤੇ ਘਰੇ ਉੱਥੇ ਜਾ ਕੇ ਫਿਰ ਇਹਨਾਂ ਨੇ ਦੱਸਿਆ ਕਿ ਤੁਹਾਡੀ ਤਾਂ ਕੁੜੀ ਦੋ ਵੀ ਇਹਨਾਂ ਨੇ ਇਹਨਾਂ ਨੇ ਹੀ ਕੀਤਾ ਵਾ ਜੀ ਉਹਨੂੰ ਇਤੋਂ ਟਕਿਆ ਝੂਠੀ ਦਰਖਾਸਤ ਦਿੱਤੀ ਆ ਮੇਰੇ ਭਾਜੀ ਦੇ ਖਿਲਾਫ ਇਹਨਾਂ ਨੇ ਮਰ ਮਰ ਜਿਹੜਾ ਕੰਨ ਮਾਰਦਾ ਘੁੱਟਦਾ ਵਾ ਆਂਗੇ ਕਰਦੇ ਆ ਕਿ ਉਹਨਾਂ ਜਿੰਨਾ ਜਿਹੜੇ ਜਿਹੜੇ ਦੋਸ਼ੀ ਆ ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਹਾਂ ਉਹ ਕਤਲ ਕੀਤੇ ਅੱਜ ਦੋ ਕਤਲ ਕੀਤੇ ਪਹਿਲੀ ਭੈਣ ਦਾ ਵੀ ਇਹਨੇ ਕਤਲ ਕੀਤਾ ਤੇ ਜਿਹੜਾ ਹੁਣ ਮੇਰਾ ਇਹ ਭਾਈਆ ਮਰਿਆ ਵਾ ਇਹਦਾ ਵੀ ਇਹਨੇ ਕਤਲ ਆ ਇਹ ਤੇ ਇਹ ਤੇ ਇਹ ਤੇ ਕਾਰਵਾਈ ਕੀਤੀ ਜਾਈ ਦੋਵਾਂ ਕਤਲਾਂ ਦੀ